ਨਿਊ ਵਾਲਮੀਕ ਸਮਾਜ ਬਚਾਓ ਏਕਤਾ ਸੰਗਠਨ ਦੇ ਪ੍ਰਧਾਨ ਸ਼੍ਰੀ ਓਮਪਾਲ ਚਨਾਲੀਆ ਜੀ ਅਤੇ ਮੇਰੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ ਪ੍ਰਮੋਦ ਗਹਿਲੋਤ ਜੀ, ਡੋਰ ਟੂ ਡੋਰ ਮਜ਼ਦੂਰ ਏਕਤਾ ਸੰਗਠਨ ਦੇ ਪ੍ਰਧਾਨ ਸੁੰਦਰ ਟਾਂਕ ਜੀ ਅਤੇ ਜਿੰਨੇ ਵੀ ਮੇਰੇ ਸਾਥੀ ਸਾਰੇ ਇੱਥੇ ਪਹੁੰਚੇ ਆ, ਪਹੁੰਚਣ ਦੇ ਮੈਂ ਧੰਨਵਾਦ ਕਰਦਾ। ਜੇ ਕਿਸੇ ਦਾ ਨਾਮ ਕੀਤਾ ਮੇਰੇ ਸਤਿਕਾਰਯੋਗ ਵੀਰ ਦਾ, ਮੈਂ ਮਾਫੀ ਚਾਹੁੰਦਾ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰਾ ਜੈ ਵਾਲਮੀਕੀ। ਦੇਖੋ ਜੀ, ਵੈਸੇ ਤਾਂ ਆਪਾਂ ਨੂੰ ਸਾਰਾ ਕੁਝ ਤੇ ਆਪਣਾ ਧਰਨਾ ਮੈਂ ਕਹਿੰਦਾ ਬਹੁਤ ਸਕਸੈਸਫੁਲ ਸੀਗਾ। ਪੂਰੇ ਸ਼ਹਿਰ ਦੇ ਵਿੱਚ ਸਾਡੀ ਆਵਾਜ਼ ਗਈ ਸੀਗੀ। ਵੱਡੇ ਵੱਡੇ ਲੀਡਰਾਂ ਦੀਆਂ ਕੁਰਸੀਆਂ ਹਿੱਲ ਗਈ ਸੀ। ਉਹ ਸੋਚਣ ਦੇ ਮਜਬੂਰ ਹੋ ਗਏ ਸੀ ਵੀ ਵਾਲਮੀਕੀ ਸਮਾਜ ਇਕੱਠਾ ਹੋ ਕੇ ਆ ਗਿਆ ਬਈ, ਇਹ ਨਹੀਂ ਛੱਡਣਗੇ ਹੁਣ ਸਾਨੂੰ। ਤੇ ਉਸੇ ਜੋਸ਼ ਦੀ ਲੋੜ ਆ ਹੁਣ ਆਪਾਂ ਡੋਰ ਟੂ ਡੋਰ ਮਜ਼ਦੂਰ ਏਕਤਾ ਸੰਗਠਨ ਵੱਲੋਂ ਵੀ ਅਤੇ ਨਿਊ ਵਾਲਮੀਕੀ ਸਮਾਜ ਬਚਾਓ ਏਕਤਾ ਸੰਗਠਨ ਵੱਲੋਂ ਵੀ ਤੁਹਾਨੂੰ ਸਾਂਝਾ ਇੱਕ ਸੱਦਾ ਦਿੰਨੇ ਆ, ਇੱਕ ਤੁਹਾਡੇ ਅੱਗੇ ਬੇਨਤੀ ਕਰਦੇ ਆ ਵੀ ਆਪਾਂ ਜਿੰਨੇ ਵੀ ਭਰਾ, ਮੇਰੀਆਂ ਮਾਤਾਵਾਂ, ਮੇਰੀ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਗਰ ਨਿਗਮ ਲੁਧਿਆਣਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਗਰ ਨਿਗਮ ਲੁਧਿਆਣਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਮਜ਼ਦੂਰ ਏਕਤਾ ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡਾ ਹੱਕ ਸਾਡਾ।
ਇੱਥੇ ਰੱਖ।
ਜਦੋਂ ਸਾਡੇ ਕੋਲ ਅਸੀਂ ਪਿਛਲੀ ਵਾਰ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਤੇ ਕਮਿਸ਼ਨਰ ਸਾਹਿਬ ਨੇ ਵੀ ਪੱਲਾ ਝਾੜਤਾ ਔਰ ਮੈਡਮ ਮੇਅਰ ਨਾਲ ਗੱਲ ਜਦੋਂ ਕੀਤੀ, ਮੈਡਮ ਮੇਅਰ ਨੇ ਵੀ ਪੱਲਾ ਝਾੜਤਾ ਕਿ ਉਹ ਜਿਹੜੀ ਅਖਬਾਰ ਦੇ ਵਿੱਚ ਉਹ ਐਡਵਰਟਾਈਜ਼ਮੈਂਟ ਜਿਹੜੀ ਆ, ਉਹ ਕੰਪਨੀ ਵਾਲੀ ਗੱਲ ਤੇ ਮੇਰੇ ਵੱਲੋਂ ਤਾਂ ਕਹੀ ਨਹੀਂ ਗਈ। ਜਦੋਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਗਈ ਤੇ ਉਹਨਾਂ ਨੇ ਵੀ ਉਹ ਜਿਹੜਾ ਉਹ ਪੱਲਾ ਝਾੜਤਾ। ਆਹ ਦੇਖੋ, ਜਾਗਰਣ ਸਿਟੀ ਦੇ ਵਿੱਚ 11-12 ਦੇ ਵਿੱਚ ਦੁਬਾਰਾ ਤੋਂ ਫਿਰ ਇਹ ਐਡ ਦਿੰਦੇ ਆ ਕਿ ਜਿਹੜਾ ਲੁਧਿਆਣੇ ਦਾ ਕੰਮ ਆ, ਪ੍ਰਾਈਵੇਟ ਕੰਪਨੀ।
ਤੇ ਆਪਣਾ ਧਰਨਾ ਮੈਂ ਕਹਿੰਦਾ ਬਹੁਤ ਸਕਸੈਸਫੁਲ ਸੀਗਾ। ਪੂਰੇ ਸ਼ਹਿਰ ਦੇ ਵਿੱਚ ਸਾਡੀ ਆਵਾਜ਼ ਗਈ ਸੀਗੀ। ਵੱਡੇ ਵੱਡੇ ਲੀਡਰਾਂ ਦੀਆਂ ਕੁਰਸੀਆਂ ਹਿੱਲ ਗਈ ਸੀ। ਉਹ ਸੋਚਣ ਦੇ ਮਜਬੂਰ ਹੋ ਗਏ ਸੀ ਵੀ ਵਾਲਮੀਕੀ ਸਮਾਜ ਇਕੱਠਾ ਹੋ ਕੇ ਆ ਗਿਆ ਬਈ, ਇਹ ਨਹੀਂ ਛੱਡਣਗੇ ਹੁਣ ਸਾਨੂੰ। ਤੇ ਉਸੇ ਜੋਸ਼ ਦੀ ਲੋੜ ਆ ਹੁਣ।
ਹਾਂਜੀ ਪ੍ਰਧਾਨ ਜੀ, ਅੱਜ ਦੀ ਜਿਹੜੀ ਮੀਟਿੰਗ ਸੀ, ਕੀ ਕਹਿਣਾ ਚਾਹੋਗੇ?
ਅੱਜ ਆਪਣੀ ਜੋ ਮੀਟਿੰਗ ਸੀਗੀ, ਉਹ ਮੀਟਿੰਗ ਆਪਣੇ ਸਮਾਜ ਦੀ ਰੋਜੀ ਰੋਟੀ ਦੀ ਮੀਟਿੰਗ ਸੀ। ਜੋ ਸਰਕਾਰ 600 ਕਰੋੜ ਦੇ ਠੇਕਾ ਦੇਣ ਜਾ ਰਹੀ ਆ, ਉਹ ਸਾਡੀ ਕੌਮ ਲਈ ਮਤਲਬ ਬਹੁਤ ਗਲਤ ਹੈ, ਕਿਉਂਕਿ ਇਹਨਾਂ ਦੀ ਰੋਜੀ ਰੋਟੀ ਚਲੀ ਜਾਊਗੀ। ਅਗਰ ਮੰਨ ਲਿਆ ਇਹ ਸੁਣਵਾਈ ਨਹੀਂ ਹੁੰਦੀ, ਤਾਂ ਅਸੀਂ ਅੱਗੇ ਆਉਣ ਵਾਲੇ ਸਮੇਂ ਤੇ ਮਤਲਬ ਧਰਨਾ ਪ੍ਰਦਰਸ਼ਨ ਬਹੁਤ ਭਾਰੀ ਕਰਾਂਗੇ ਔਰ ਜਿਹੜੇ ਐਮਐਲਏ, ਐਮਪੀ, ਇਹਨਾਂ ਨੂੰ ਵੀ ਇਹਨਾਂ ਦੇ ਘਰ ਦੇ ਕੋਠੀ ਦੇ ਮਤਲਬ ਘਿਰਾਓ ਕਰਕੇ ਕੂੜਾ ਲੈ ਕੇ ਜਾਣਗੇ ਔਰ ਜਿਵੇਂ ਆਪਣੀ ਚਾਰ ਜ਼ੋਨ ਹੈਗੀ, ਉਹਨਾਂ ਤੇ ਵੀ ਜਾ ਕੇ ਕੂੜਾ ਕਰਕਟ ਲੈ ਕੇ ਉੱਥੇ ਸਿੱਟਾਂਗੇ। ਅਗਰ ਸੁਣਵਾਈ ਨਹੀਂ ਕੀਤੀ ਗਈ, ਅਸੀਂ ਰਿਕੁਐਸਟ ਕਰਦੇ ਹਾਂ, ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਇਹ ਸਾਡਾ ਕੰਮ ਆ, ਅਸੀਂ ਕਿਸੇ ਕੀਮਤ ਤੇ ਨਹੀਂ ਦੇਵਾਂਗੇ। ਅਗਰ ਕੁਰਬਾਨੀ ਵੀ ਦੇਣੀ ਪਈ ਤਾਂ ਅਸੀਂ ਕੁਰਬਾਨੀ ਦੇਣ ਨੂੰ ਤਿਆਰ ਆ। ਸਾਨੂੰ ਕੋਈ ਫਿਕਰ ਨਹੀਂ ਆ। ਜਿਸ ਬੰਦੇ ਦਾ ਕੰਮ ਚਲਾ ਜਾਊਗਾ, ਉਹ ਬੰਦੇ ਕੋਲ ਕੀ ਬਚੂਗਾ? ਕੋਈ ਵੀ ਹੋਏ, ਅਗਰ ਮੰਨ ਲਓ ਰੋਟੀ ਨਹੀਂ ਹੈ ਤਾਂ ਉਹਦਾ ਵੀ ਮੌਤ ਆ। ਸਾਨੂੰ ਕੋਈ ਪਰਚੇ ਦਾ ਵੀ ਡਰ ਨਹੀਂ ਆ। ਬਈ ਕਹਿੰਦੇ ਪਰਚੇ ਕਰ ਦੇਣਗੇ, ਪਰਚੇ ਕਰ ਦੇਣਗੇ, ਕੋਈ ਗੱਲ ਨਹੀਂ ਆ। ਅਸੀਂ ਆਪਣੀ ਰੋਜੀ ਰੋਟੀ ਦੇ ਬਾਰੇ ਮਤਲਬ ਅਸੀਂ ਪਰਚੇ ਕਰਨ ਤੋਂ ਜਾਂ ਮੌਤ ਤੋਂ ਨਹੀਂ ਡਰਦੇ। ਉਹਨਾਂ ਨੂੰ ਵੀ ਘੇਰਾਂਗੇ। ਔਰ ਇਹ ਅਗਰ ਸੁਣਵਾਈ ਨਹੀਂ ਕੀਤੀ ਗਈ ਤੇ ਬੜੇ ਦਾ ਬੜੇ ਪੱਧਰ ਤੇ ਹਜ਼ਾਰਾਂ ਬੰਦੇ ਇਕੱਠੇ ਕਰਕੇ ਆਪਣੇ ਘੱਟੋ ਘੱਟ ਸ਼ਹਿਰ ਤੇ 90% ਆਪਣੇ ਸਮਾਜ ਦੇ ਕੂੜੇ ਦਾ ਕੰਮ ਕਰਦੇ ਆ, ਔਰ ਜੋ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਆਪਣੇ ਨਾਲ ਲੈ ਕੇ ਆਵਾਂਗੇ, ਕਿਉਂਕਿ ਉਹਨਾਂ ਨੂੰ ਪੱਕੇ ਨਹੀਂ ਕੀਤੇ ਜਾਂਦੇ ਔਰ ਉਹਨਾਂ ਨੂੰ ਠੇਕੇ ਪ੍ਰਤੀ ਮਤਲਬ ਰੱਖਿਆ ਜਾ ਰਿਹਾ। ਅਸੀਂ ਠੇਕਾ ਨਹੀਂ ਚੱਲਣ ਦੇਵਾਂਗੇ ਆਪਣੀ ਕੌਮ ਦਾ। 600 ਕਰੋੜ ਦਾ ਜੋ ਠੇਕਾ ਦਿੱਤਾ ਗਿਆ, ਸਰਕਾਰ ਕਿਉਂ ਮਤਲਬ ਇਦਾਂ ਦੀ ਕੰਮ ਕਰ ਰਹੀ ਆ? ਸਰਕਾਰ ਉਹ 600 ਕਰੋੜ ਆਪਣੇ ਸ਼ਹਿਰ ਤੇ ਲਾਣ, ਸੁੰਦਰ ਬਣੂਗਾ। ਇਹ ਕੂੜੇ ਦਾ ਕੰਮ ਜਿਹੜਾ ਮਤਲਬ ਕੂੜਾ ਸਿੱਟਾ ਜਾਂਦਾ, ਉਹ ਵਧੀਆ ਕੀਤਾ ਜਾਵੇ। ਕੂੜੇ ਦਾ ਕੰਮ ਤਾਂ ਅਸੀਂ ਫ੍ਰੀ ਕਰਦੇ ਆ, ਸਾਨੂੰ ਕਿਹੜੀ ਤਨਖਾਹ ਮਿਲਦੀ ਆ? ਤਾਂ ਅਸੀਂ ਫ੍ਰੀ ਕਰਦੇ ਆ। 600 ਕਰੋੜ ਕਿਸ ਨੂੰ ਦੇ ਰਹੇ ਨੇ? ਸਾਨੂੰ 6 ਰੁਪਏ ਨਹੀਂ ਦਿੰਦੇ। ਇਹ ਆਪਣੇ ਦਿਮਾਗ ਸੇ ਮਤਲਬ ਕੱਢ ਰਹੇ ਨੇ ਬਈ ਅਸੀਂ ਕੰਮ ਨਹੀਂ ਲੇਵਾਂਗੇ, ਕੰਮ ਕਿਸੇ ਕੀਮਤ ਤੇ ਨਹੀਂ ਦੇਵਾਂਗੇ।
ਇਹ ਵਿਧਾਇਕ ਨਾਲ ਕਦੇ, ਐਮਐਲਏ ਨਾਲ ਤੁਹਾਡੀ ਕਦੇ, ਮੇਅਰ ਨਾਲ ਕਦੇ, ਕਮਿਸ਼ਨਰ ਨਾਲ ਗੱਲ ਹੋਈ ਤੁਹਾਡੀ?
ਸਾਡੀ ਮੀਟਿੰਗ
ਬਾਈ ਸਾਹਮਣੇ ਦੇਖ।
ਜਿਹੜਾ 10ਵਾਂ ਮਹੀਨਾ ਸੀ, ਮਤਲਬ 15 ਤਰੀਕ ਦਾ ਧਰਨਾ ਰੱਖਿਆ ਸੀ, ਉਸ ਟਾਈਮ ਵੀ ਇਹਨਾਂ ਨੇ ਆਸ਼ਵਾਸਨ ਦਿੱਤਾ ਸੀ। ਹੁਣ ਸਾਡੀ ਮੀਟਿੰਗ ਵੀ ਹੋਈ, ਉਸ ਤੋਂ ਬਾਅਦ 11ਵੇਂ ਮਹੀਨੇ 'ਚ ਮੀਟਿੰਗ ਹੋਈ। ਉਹਨਾਂ ਨੇ 9 ਤਰੀਕ ਮੇਰੇ ਖਿਆਲ ਤੋਂ, 9 ਤਰੀਕ ਆਪਣੇ ਸੰਜੀਵ ਅਰੋੜਾ ਜੀ ਵੀ ਸੀ, ਤੇ ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਸੀ ਬਈ ਤੁਹਾਨੂੰ ਕੋਈ ਤੰਗ ਨਹੀਂ ਕਰੂਗਾ। ਹਾਂ ਜੀ, ਬਿਲਕੁਲ ਕਰਾਂਗੇ। ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਉਹਨਾਂ ਨੂੰ ਇਹ ਕਿਹਾ, ਅਰੋੜਾ ਸਾਹਿਬ, ਆਪਨੇ ਇਹ ਕਿਹਾ ਸੀ ਕੋਈ ਵੀ ਮੇਰਾ ਗਰੀਬ, ਖਾਸ ਕਰ ਵਾਲਮੀਕ ਸਮਾਜ, ਮਤਲਬ ਕਿਸੇ ਗੱਲ ਤੋਂ ਪਰੇਸ਼ਾਨ ਨਹੀਂ ਹੋਊਗਾ। ਤੇ ਉਹਨਾਂ ਨੇ ਸਾਨੂੰ ਕੀ ਜਵਾਬ ਦਿੱਤਾ? ਤੁਹਾਡਾ ਚੇਅਰਮੈਨ ਲਾਤਾ। ਚੇਅਰਮੈਨ ਸਾਹਿਬ ਤਾਂ ਸਾਨੂੰ ਛੱਡ ਕੇ ਚਲੇ ਗਏ ਨੇ। ਚੇਅਰਮੈਨ ਸਾਹਿਬ ਨੇ ਤਾਂ ਸਾਡੀ ਕੋਈ ਗੱਲ ਹੀ ਨਹੀਂ ਕੀਤੀ। ਤੇ ਅਸੀਂ ਤਾਂ ਅਰਜ਼ ਕਰਦੇ ਹਾਂ ਬਈ ਵੀ ਇਸ ਗੱਲ ਤੋਂ ਮਤਲਬ ਮੰਨ ਜਾਣ। ਅਗਰ ਨਹੀਂ ਮੰਨਾਂਗੇ ਤਾਂ ਅਸੀਂ ਨਾ ਕੂੜਾ ਲੈ ਕੇ, ਪੂਰੇ ਰੇੜੇ ਲੈ ਕੇ ਐਮਐਲਏ ਔਰ ਐਮਪੀ ਦੇ ਵੀ ਘਰ ਦਾ ਘਿਰਾਓ ਕਰਾਂਗੇ। ਪ੍ਰਕਾਸ਼ ਸਿੰਘ ਬਾਦਲ ਵਰਗੀ ਤਾਂ ਇਹ ਰੀਸ ਨਹੀਂ ਕਰ ਸਕਦੇ। ਪ੍ਰਕਾਸ਼ ਸਿੰਘ ਬਾਦਲ ਨੇ ਸਾਡਾ 3400 ਬੰਦਾ ਪੱਕਾ ਕੀਤਾ ਸੀ ਲੁਧਿਆਣੇ ਔਰ 2700 ਬੰਦਾ ਪੱਕਾ ਕੀਤਾ ਸੀ ਜਲੰਧਰ। ਯਾਨੀ ਪੂਰੇ ਪੰਜਾਬ 'ਚ ਉਹਨਾਂ ਨੇ ਬੰਦੇ ਪੱਕੇ ਕੀਤੇ ਸੀ। ਉਹਨਾਂ ਨੇ ਵਾਅਦਾ ਇਹ ਵੀ ਕੀਤਾ ਸੀ ਬਈ ਆਉਣ ਵਾਲੇ ਸਮੇਂ ਤੇ ਜਿਹੜੀ ਵੀ ਭਰਤੀ ਅਗਰ ਹੋਊਗੀ ਅੱਗੇ, ਭਰਤੀ ਕਰਾਂਗੇ ਤੇ ਸਭ ਪੱਕੇ ਹੀ ਰੱਖੇ ਜਾਣਗੇ। ਅੱਜ ਇਨ ਸਰਕਾਰ ਨੇ ਕੀ ਦਿੱਤਾ? ਇਹ ਜਿਹੜੇ ਸਾਡੇ ਬੰਦੇ 25 25, 27 27 ਸਾਲ ਹੋ ਚਲੇ।
ਤੁਸੀਂ ਬਾਦਲ ਸਾਹਿਬ ਦੀ ਗੱਲ ਕੀਤੀ ਹੈ, ਲੱਗਦਾ ਵੀ ਉਹਨਾਂ ਦਾ ਕੰਮ ਚੇਤੇ ਆ ਰਿਹਾ?
ਸਾਨੂੰ ਯਾਦ ਆ ਰਿਹਾ।
ਹਾਂ।
ਉਹਨਾਂ ਵਰਗੀ ਤਾਂ ਰੀਸ ਹੀ ਨਹੀਂ ਹੈ।
ਹੂੰ
ਉਹਨਾਂ ਨੇ ਜੋ ਸਾਡੇ ਲਈ ਕੀਤਾ, ਮੈਂ ਕਹਿੰਦਾ ਕੋਈ ਸਰਕਾਰ ਨੇ ਅੱਜ ਤੱਕ ਸਾਨੂੰ ਦਿੱਤਾ ਹੀ ਨਹੀਂ।
ਹੂੰ
ਸਾਡੇ ਪਰਮਾਤਮਾ ਵਾਲਮੀਕ ਮਹਾਰਾਜ ਦਾ ਮੰਦਰ ਇੰਨਾ ਸੋਹਣਾ ਬਣਵਾਇਆ, ਪੂਰੇ ਭਾਰਤ 'ਚ ਹੈ ਹੀ ਨਹੀਂ ਆ, ਦੁਨੀਆ 'ਚ ਹੀ ਨਹੀਂ ਆ।
ਠੀਕ ਹੈ।
ਸੋਨੇ ਦੀ ਮੂਰਤੀ ਰਖਾਤੀ ਤੇ ਉਹਨਾਂ ਦਾ ਤਾਂ ਅਸੀਂ ਦੇਣਾ ਦੇ ਹੀ ਨਹੀਂ ਸਕਦੇ।
ਹੋਊਗਾ।
ਅਗਲੇ ਆਪਣੇ ਪੂਰੇ ਸ਼ਹਿਰ 'ਚ ਘੱਟੋ ਘੱਟ 10,000 ਬੰਦਾ ਵਾ।
ਠੀਕ ਹੈ।
ਅਸੀਂ ਸਾਰਿਆਂ ਨੂੰ ਸੁਨੇਹਾ ਲਾਵਾਂਗੇ, ਉਹ ਸਾਰੇ ਇਕੱਠੇ ਹੋਵਾਂਗੇ।
ਠੀਕ ਹੈ।